ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਵੀਰ ਜੀ ਸਾਨੂੰ ਮਿਲਿਆ। ਵੀਰ ਜੀ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ ਜੀ?
ਅਸੀਂ ਬਾਬਾ ਜੀ ਆ ਤੀਸਰਾ ਦੂਜਾ ਜੀ ਚੁਪਹਿਰਾ ਸਾਹਿਬ, ਹਾਂਜੀ।
ਤੇ ਲਗਾਤਾਰ ਮਤਲਬ ਕਿ ਜਿੱਦਾਂ ਤੁਸੀਂ ਮਨੋਕਾਮਨਾ ਕਰਕੇ ਆਉਣ ਲੱਗੇ ਜਾਂ ਕੋਈ?
ਮਨੋਕਾਮਨਾ ਵੀ ਸੀ ਤੇ ਬਾਕੀ ਸਾਨੂੰ ਇੱਕ ਵੀ ਹੋਰ ਕਿਤੇ ਨਹੀਂ ਕੋਈ ਲੱਗਾ। ਇੱਥੋਂ ਸਾਡਾ ਜਦੋਂ ਦੇ ਤੀਸਰਾ ਆਏ ਆ ਜੀ ਚੁਪਹਿਰਾ ਸਾਹਿਬ। ਇੱਕ ਸਾਡੀ ਬੀਬੀ ਬਾਪੂ ਦਾ ਵੀਜ਼ਾ ਆਇਆ, ਪਾਸ ਲਾਇਆ ਸੀ, ਉਹ ਆ ਗਿਆ ਜੀ। ਇੱਕ ਸਾਡਾ ਕੁਛ ਦਿਨ ਪਹਿਲਾਂ ਹੀ ਹਾਰਟ ਦਾ ਮਰੀਜ਼ ਸੀਗਾ ਜੀ।
ਅੱਛਾ ਜੀ।
ਤੇ ਉਹ ਮੋਗੇ ਦਾਖਲ ਸੀਗਾ ਜੀ। ਉਹ ਕਹਿੰਦੇ ਸੀਗੇ ਵੀ ਉਹਦੀ ਨਾੜੀ ਬਲੌਕ ਆ ਤੇ ਸਟੰਟ ਪਾਏ ਵੀ ਖਤਰਾ ਵਾ ਬਹੁਤ ਹੀ।
ਅੱਛਾ ਜੀ।
ਉਹ ਰਾਤ ਨੂੰ ਡਾਕਟਰ ਕਹਿੰਦੇ ਸੀਗੇ ਵੀ ਤੁਹਾਨੂੰ ਵੀ ਅਸੀਂ ਨਹੀਂ ਕਹਿ ਸਕਦੇ, ਵੀ ਭਰੋਸਾ ਨਹੀਂ ਦੇ ਸਕਦੇ ਤੇ ਵੀ ਇਹ ਤੁਹਾਡਾ ਮਰੀਜ਼ ਹੈ। ਉਹ ਕਹਿੰਦੇ ਵੀ ਨਾੜਾਂ ਬਿਲਕੁਲ ਬਲੌਕ ਹੋ ਗਈਆਂ। ਤੇ ਮੈਂ ਬਾਬਾ ਦੀਪ ਸਿੰਘ ਦੀ ਜੋਤ ਦਾ ਘਿਓ ਜੀ ਜਾ ਕੇ ਮਰੀਜ਼ ਦੇ ਦੋ ਤਿੰਨ ਟਾਈਮ ਲਾਇਆ ਤੇ ਜਦੋਂ ਸੁਬਾਹ ਉਹਨਾਂ ਨੇ ਛੁੱਟੀ ਦੇਣੀ ਸੀ ਤੇ ਉਹਦਾ ਕੀਤਾ ਦੂਜਾ ਜੀ ਜੋ MRI, ਤੇ ਉਹ ਕਹਿੰਦੇ ਵੀ ਬਿਲਕੁਲ ਨਾਰਮਲ ਹੀ ਹੈ ਜੀ। ਉਹ ਕਹਿੰਦੇ ਐਂ ਲੱਗਦਾ ਮਰੀਜ਼ ਜਿਵੇਂ ਹਿਸਾਬ ਦਾ ਕੁਛ ਹੋਇਆ ਹੀ ਨਹੀਂ ਗਾ ਜੀ। ਰਾਤ ਨੂੰ ਕਹਿੰਦੇ ਸੀ ਬਹੁਤ ਵੱਡੀ ਪ੍ਰੋਬਲਮ ਆ, ਸੁਬਾਹ ਉਹ ਕਹਿੰਦੇ ਵੀ ਕੁਛ ਵੀ ਨਹੀਂ ਗਾ। ਦੂਜੇ ਤੀਜੇ ਦਿਨ ਕਹਿੰਦੇ ਦੋ ਦਿਨ ਰੱਖਿਆ ਤੇ ਮੁੜ ਕੇ ਛੁੱਟੀ ਟਾਈਮ ਉਹ ਕਹਿੰਦੇ ਵੀ ਬਿਲਕੁਲ ਨਾਰਮਲ ਆ ਜੀ, ਕੋਈ ਹੈ ਹੀ ਨਹੀਂ ਗਾ ਜੀ।
ਤੇ ਤੁਹਾਨੂੰ ਜਿੱਦਾਂ ਮਤਲਬ ਹੁਣ ਕਿੰਨੇ ਤੁਸੀਂ ਮਨ ਵਿੱਚ ਤਾਂ ਜਿੱਦਾਂ ਸੋਚ ਕੇ ਆਏ ਵੀ ਇੰਨੇ ਚੁਪਹਿਰਾ ਸਾਹਿਬ ਕਰਾਂਗੇ, ਕਿ ਹੁਣ ਸਾਰੀ
ਮੈਂ ਪੰਜ ਤਾਂ ਸੁੱਖੇ ਸੀਗੇ ਜੀ। ਮੈਂ ਪ੍ਰਾਈਵੇਟ ਜੌਬ ਕਰਦਾ ਸੀ। ਮੈਂ ਤਾਂ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਮੈਂ ਲਗਾਤਾਰ ਹੀ ਆਊਂਗਾ, ਚਾਹੇ ਮੇਰੀ ਵੀ ਜੌਬ ਚੋਂ ਪੈਸੇ ਕੱਟ ਲਓ, ਜੋ ਜੋ ਮਰਜ਼ੀ ਆ, ਤੇ ਪਰ ਮੈਂ ਵੀ ਜਿੰਨਾ ਚਿਰ ਵੀ ਵੱਧ ਤੋਂ ਵੱਧ ਦੂਜਾ ਜੀ ਵੀ।
ਚੰਗੇ ਕੰਮ ਨੂੰ ਤਾਂ ਕੋਈ ਵੀ ਨਹੀਂ ਰੋਕਦਾ ਹਨਾ, ਜਦੋਂ ਤੁਸੀਂ ਜਾਣਾ ਹੋਵੇ, ਕਿਤੇ ਡਾਂਸ ਕਰਨ ਜਾਣਾ ਹੋਵੇ, ਘੁੰਮਣ ਫਿਰਨ ਜਾਣਾ ਹੋਵੇ, ਉਹਦੇ ਲਈ ਤਾਂ ਕੋਈ ਰੋਕੇ?
ਬਿਲਕੁਲ ਉਹ
ਜਦ ਪਤਾ ਤੁਸੀਂ ਬਾਬਾ ਜੀ ਦੇ ਘਰ ਜਾਣਾ, ਫੇਰ ਤੁਹਾਨੂੰ
ਮੈਂ ਨਾ ਜੀ, ਉਹ ਬਿਲਕੁਲ ਵੀ ਨਹੀਂ ਰੋਕਦੇ ਗੇ। ਕੱਲ੍ਹ ਉਹਨਾਂ ਨੇ ਇਹੀ ਗੱਲ ਕਹੀ, ਉਹ ਕਹਿੰਦੇ ਵੀ ਤੂੰ ਜਾਣਾ ਹੀ ਇੱਥੇ, ਅਸੀਂ ਰੋਕ ਹੀ ਨਹੀਂ ਸਕਦੇ ਤੈਨੂੰ, ਵੀ ਅਸੀਂ ਤੈਨੂੰ ਕੁਛ ਨਹੀਂ ਕਹਿੰਦੇ ਕਿ ਤੂੰ ਜਾ ਜੀ।
ਚਲੋ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ। ਤੇ ਤੁਸੀਂ ਇੱਥੇ ਆਉਣ ਤੁਹਾਨੂੰ ਕਿੱਦਾਂ ਲੱਗੇ, ਤੁਹਾਨੂੰ ਦੱਸਿਆ ਕਿਹਨੇ?
ਅਸੀਂ ਤਾਂ ਬਾਬੇ ਤੁਹਾਡੀਆਂ ਵੀਡੀਓ ਵੇਖਦੇ ਸੀ ਪਹਿਲਾਂ ਹੀ।
ਮੇਰੀਆਂ ਹੀ?
ਹਾਂਜੀ, ਉਦੋਂ ਪਹਿਲਾਂ ਅਸੀਂ ਆਉਂਦੇ ਤਾਂ ਸੀਗੇ ਹੀ।
ਅੱਛਾ ਜੀ।
ਪਰ ਇੰਨੀ ਹੈ ਨਹੀਂ ਸੀ ਨਿਹਚਾ ਜੀ।
ਠੀਕ, ਹਾਂਜੀ।
ਐਕਸਪੀਰੀਅੰਸ ਸ਼ੇਅਰ ਕਰਦੇ ਸੀ ਨਾ ਤੁਸੀਂ।
ਠੀਕ ਹੈ ਜੀ।
ਤੇ ਫਿਰ ਉਹਨਾਂ ਨੂੰ ਦੇਖ ਕੇ ਜਾਣੀ ਸ਼ਰਧਾ ਹੋਰ ਵੀ
ਅਸੀਂ ਦੂਜਾ ਵੀ ਤਾਂ ਇਸੇ ਕਰਕੇ ਲੱਗੇ ਹਾਂ ਤੇ ਸਾਨੂੰ ਮੈਂ ਨਾ ਦੂਸਰਾ ਤੀਸਰਾ ਵਾ ਤੇ ਸਾਡੇ ਤਾਂ ਘਰੇ ਸਹੀ ਗੱਲ ਪਹਿਲਾਂ ਕੋਈ ਬੋਲ ਚਾਲ ਨਹੀਂ ਸੀ, ਘਰੇ ਲੜਾਈ ਕਲੇਸ਼ ਘਰੇ ਰਹਿੰਦਾ ਸੀਗਾ ਜੀ। ਮੈਂ ਨਾ ਜੀ ਉਦੋਂ ਦੀ ਬਿਲਕੁਲ ਸ਼ਾਂਤੀ ਆ ਜੀ, ਮਾਂ ਪਿਓ ਨਾਲ ਵੀ ਸਹੀ ਆ ਸਾਰਾ ਕੁਛ। ਪਹਿਲਾਂ ਬਸ ਆਹੀ ਬੋਲ ਬੁਲਾਈ ਆ ਘਰੇ
ਮਤਲਬ ਇੱਥੇ ਆ ਕੇ ਜਦੋਂ ਬਾਣੀ ਪੜ੍ਹਦੇ ਅਕਲ ਵੀ ਆ ਜਾਂਦੀ ਹੈ।
ਹਾਂ, ਅਕਲ ਆ ਜਾਂਦੀ ਹੈ।
ਵਾਹਿਗੁਰੂ
ਇਹ ਕਹਿੰਦੇ ਵੀ ਮਾਂ ਪਿਓ ਤੋਂ ਵੱਧ ਕੁਛ ਨਹੀਂ ਗਾ, ਇਹੀ ਸਮਝ ਆ ਵੀ ਚਲੋ ਮਾਂ ਪਿਓ ਚਲੋ ਜੋ ਕਹਿੰਦੇ ਆ ਬਸ ਵੀ ਸੱਤ ਬਚਨ ਹੀ ਆ।
ਬਜ਼ੁਰਗਾਂ ਨੇ, ਆਪਾਂ ਵੀ ਕੱਲ੍ਹ ਨੂੰ ਬੁੱਢੇ ਹੋਣਾ ਹੀ ਆ।
ਹਾਂਜੀ, ਹਾਂਜੀ।
ਜੇ ਅੱਜ ਉਹਨਾਂ ਦੀ ਨਾ ਸੁਣਾਂਗੇ, ਕੱਲ੍ਹ ਨੂੰ ਆਪਣੀ ਵੀ ਨਹੀਂ ਸੁਣਨੀ ਕਿਸੇ ਨੇ।
ਪਹਿਲਾਂ ਮੈਂ ਘਰੇ ਨਹੀਂ ਸੀਗਾ, ਬੋਲ ਚਾਲ ਥੋੜ੍ਹੀ ਜਿਹੀ ਹੋ ਜਾਂਦੀ ਸੀ ਮਾੜੀ ਮੋਟੀ, ਬਾਪੂ ਕਹਿ ਦਿੰਦਾ ਸੀ, ਗੁੱਸਾ ਕਰ ਜਾਂਦੇ, ਪਰ ਹੁਣ ਇਹ ਚੀਜ਼ਾਂ 'ਚ ਜਾਂਦਾ ਹੀ ਨਹੀਂ ਧਿਆਨ। ਹੁਣ ਕਹੀਦਾ ਚਲੋ ਜੋ ਕਹਿ ਤਾ ਜੀ ਠੀਕ ਹੈ। ਹੁਣ ਬਿਲਕੁਲ ਘਰੇ ਸਭ ਦੀ ਵੀ ਪਿਆਰ ਆ ਪੂਰਾ, ਸਭ ਕੁਛ ਹੈ ਜੀ। ਇਹ ਮੈਂ ਤਾਂ ਤੁਹਾਡੀਆਂ ਵੀਡੀਓ ਵੇਖ ਕੇ ਤੁਹਾਡੇ ਇੱਕ ਹਿਸਾਬ ਦਾ ਵੀ ਇਸੇ ਕਾਰਨ ਹੀ ਮੈਂ ਇੱਥੋਂ ਆਉਣਾ ਸ਼ੁਰੂ ਕੀਤਾ ਤੇ ਪਰ
ਮਹਾਰਾਜ ਚੜ੍ਹਦੀ ਕਲਾ ਵਿੱਚ।
ਚੜ੍ਹਦੀ ਕਲਾ ਜੀ।